ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਗਿੱਦੜਬਾਹਾ ਦੀਆਂ ਕਿਸਾਨ ਯੂਨੀਅਨਾਂ ਵੱਲੋਂ ਗਿੱਦੜਬਾਹਾ ਦੀ ਦਾਣਾ ਮੰਡੀ ਤੋਂ ਟਰੈਕਟਰ ਮਾਰਚ ਸ਼ੁਰੂ ਕਰਕੇ ਨੈਸ਼ਨਲ ਹਾਈਵੇ ਮਲੋਟ ਬਠਿੰਡਾ ਰਾਸ਼ਟਰੀ ਮ- ਰਾਜਮਾਰਗ ਤੇ ਦੋ ਵਜੇ ਤੱਕ ਟਰੈਕਟਰ ਮਾਰਚ ਕੱਢਿਆ ਗਿਆ।
ਠੀਕ ਹੈ।
ਹਾਂਜੀ ਬਾਈ।
ਮੇਰਾ ਨਾਮ ਲਖਵੀਰ ਸਿੰਘ ਜੀ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਮਾਨਸਾ ਗਰੁੱਪ ਜੀ। ਅੱਜ ਦਾ ਜੋ ਸਾਡਾ ਇਹ ਪ੍ਰੋਗਰਾਮ ਹੈ, ਸੰਯੁਕਤ ਕਿਸਾਨ ਮੋਰਚੇ ਦੀ ਕਾਲ ਹੈਗੀ। ਇਹ ਜਿਹੜੇ ਸਾਡੇ ਕਿਸਾਨ ਆ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਆ ਤੇ ਉੱਥੋਂ ਗੌਰਮੈਂਟ ਉਹਨਾਂ ਨਾਲ ਧੱਕਾ ਕਰੀ ਜਾਂਦੀ ਹੈਗੀ, ਉਹਨਾਂ ਦੀ ਕਾਲ ਤੇ ਅਸੀਂ ਅੱਜ ਟਰੈਕਟਰ ਘਰਾਂ ਚੋਂ ਕੱਢ ਕੇ ਰੋਡਾਂ ਤੇ ਠੱਲ ਰਹੇ ਹੈਗੇ। ਰੋਡ ਦੇ ਦੋਨੇ ਕਿਨਾਰਿਆਂ ਤੇ ਟਰੈਕਟਰ ਲਾਉਣੇ ਹੈਗੇ। ਆਵਾਜਾਈ ਨੂੰ ਵੀ ਅਸੀਂ ਪ੍ਰਭਾਵਿਤ ਨਹੀਂ ਕਰਨਾ, ਸਾਈਡਾਂ ਤੇ ਟਰੈਕਟਰ ਠੱਲ ਕੇ ਆਪਦਾ ਅਸੀਂ ਪ੍ਰਦਰਸ਼ਨ ਸਾਡਾ ਚੱਲ ਰਿਹਾ ਹੈਗਾ। ਗਿਆਰਾਂ ਤੋਂ ਦੋ ਵਜੇ ਤੱਕ ਦਾ ਟਾਈਮ ਹੈ ਜੀ ਜੋ ਚੱਲ ਰਿਹਾ ਹੈਗਾ। ਦੋ ਵਜੇ ਅਸੀਂ ਸਮਾਪਤ ਕਰ ਦਿਆਂਗੇ ਇਹ। ਗਾਂਹ ਜੇ ਵੀ ਅੱਗੇ ਕਾਲ ਆਊਗੀ ਤਾਂ ਅੱਗੇ ਵੀ ਅਸੀਂ ਸਾਰੇ ਜਿੰਨੇ ਵੀ ਕਿਸਾਨ ਹੈ ਬਿਲਕੁਲ ਅੰਦੋਲਨ ਦੇ ਵਿੱਚ ਖੁੱਦ ਪਏ ਆ, ਸਾਰੇ ਅਸੀਂ ਤਿਆਰ ਹੈਗੇ ਜੋ ਵੀ ਕਾਲ ਆਊਗੀ ਸਾਨੂੰ।
ਮੇਰਾ ਨਾਮ ਜੀ ਹਰਭਜਨ ਸਿੰਘ, ਪਿੰਡ ਥਰਾਜਵਾਲਾ। ਮੈਂ ਬੀ ਕੇ ਬੀ ਕੇ ਯੂ ਕਾਦੀਆਂ ਇਕਾਈ ਪ੍ਰਧਾਨ ਹਾਂ ਥਰਾਲੇ ਦਾ ਜੀ। ਸਾਡਾ ਰੋਸ ਇਹ ਹੈ ਜੀ, ਅਬੂ ਧਾਬੀ ਤੋਂ ਜੋ ਮੀਟਿੰਗ ਚੱਲ ਰਹੀ ਹੈ, ਡਬਲਯੂ ਤੋਂ ਵੀ ਭਾਰਤ ਨੂੰ ਬਾਹਰ ਕੱਢਣਾ ਤੇ ਜੋ ਮਤਲਬ ਕਿ ਸ਼ੁਭਕਰਨ ਸਿੰਘ ਦਾ ਕਤਲ ਹੋਇਆ, ਉਸ ਦੇ ਦੋਸ਼ੀਆਂ ਤੇ ਐਫ ਆਈ ਆਰ ਕਟਾਉਣੀ ਤੇ ਉਹਨਾਂ ਜੋ ਕੋਈ ਵੀ ਮਤਲਬ ਸਾਡੇ ਜੋ ਟਰੈਕਟਰ ਭੰਨੇ ਗਏ ਆ, ਉਸ ਦੇ ਰੋਸ ਵਜੋਂ ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਕਾਲ ਆਈ ਹੈ, ਇੱਥੇ ਦਾਣਾ ਮੰਡੀ 'ਚ ਇਕੱਠੇ ਹੋਏ ਹਾਂ। ਸਾਡਾ ਸੈਂਟਰ ਗੌਰਮੈਂਟ ਨੂੰ ਖੁੱਲ੍ਹਾ ਚੈਲੰਜ ਹੈ ਵੀ ਜਦੋਂ ਵੀ ਲੋੜ ਪਈ ਅਸੀਂ ਬਣੇ ਬਣਾਏ ਜਲਦੀ ਤੋਂ ਜਲਦੀ ਉੱਥੇ ਸ਼ੰਭੂ 'ਤੇ ਪਹੁੰਚ ਜਾਵਾਂਗੇ ਜੀ ਤੇ ਖਨੌਰੀ 'ਤੇ ਪਹੁੰਚ ਜਾਵਾਂਗੇ ਤੇ ਜੋ ਕਿਸਾਨੀ ਮੰਗਾਂ ਉਸ ਦੇ ਨਾਲ ਰਲ ਮਿਲ ਕੇ ਚੱਲਾਂਗੇ।
ਇਹ ਜਿਹੜਾ ਟਰੈਕਟਰ ਮਾਰਚ ਹੈ ਕਿੰਨੇ ਵਜੇ ਸਮਾਪਤ ਹੋਣਾ ਜਾਂ ਚੱਲ ਰਿਹਾ ਜੀ ਹੁਣ?
ਇਹ ਜੀ ਸਮਾਪਤੀ ਦੋ ਵਜੇ ਹੋਣੀ ਹੈ ਜੀ।
ਜੀ।
ਮੇਰਾ ਨਾਮ ਗੁਰਸੇਵਕ ਸਿੰਘ, ਭਾਰਤੀ ਕਿਸਾਨ ਯੂਨੀਅਨ ਮਾਨਸਾ ਬਲਾਕ ਪ੍ਰਧਾਨ ਗਿੱਦੜਬਾਹਾ। ਅੱਜ ਦਾ ਜੋ ਟਰੈਕਟਰ ਮਾਰਚ ਹੈ, ਜੋ ਸਾਨੂੰ ਸੰਯੁਕਤ ਰਾਸ਼ਟਰ ਮੋਰਚੇ ਦੀ ਕਾਲ ਸੀ ਵੀ ਆਪਣਾ ਸੰਘਰਸ਼ ਆ ਜਿਹੜਾ ਚੱਲ ਰਿਹਾ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਤੇ ਜਿੱਥੇ ਆਪਣੇ ਆਪਣੇ ਇੱਕ ਨੌਜਵਾਨ ਦੀ ਜਿਹੜੀ ਮੌਤ ਕਰ ਮੌਤ ਹੋ ਗਈ ਸੀਗੀ ਗੋਲੀ ਨਾਲ, ਤਾਂ ਉਸ ਦੇ ਸੰਬੰਧ ਦੇ ਵਿੱਚ ਰੋਸ ਪ੍ਰਦਰਸ਼ਨ ਕਰਨ ਦੇ ਲਈ ਅੱਜ ਅੱਜ ਸਾਡਾ ਜਿਹੜਾ ਅਸੀਂ ਸ਼- ਅੱਜ ਗਿਆਰਾਂ ਵਜੇ ਇੱਥੇ ਭਾਰੂ ਚੌਂਕ ਦਾਣਾ ਮੰਡੀ ਗਿੱਦੜਬਾਹਾ ਵਿਖੇ ਅਸੀਂ ਆਪਦੇ ਟਰੈਕਟਰ ਇਕੱਠੇ ਕੀਤੇ ਸੀ ਤੇ ਸਾਡਾ ਜਿਹੜਾ ਹੁਣ ਪ੍ਰਦਰਸ਼ਨ ਹੈ ਉਹ ਨਿਹਾਲ ਗਿਆਨੀ ਦੇ ਢਾਬੇ ਤੇ ਜਿਹੜਾ ਰੋਡ ਦੇ ਉੱਪਰ ਟਰੈਕਟਰ ਜਿਹੜੇ ਹੈਗੇ ਲਗਾ ਕੇ ਆਪਦਾ ਜਿਹੜਾ ਰੋਸ ਪ੍ਰਦਰਸ਼ਨ ਹੈ ਉਹ ਸਰਕਾਰ ਦੇ ਵਿਰੁੱਧ ਕੀਤਾ ਜਾ ਰਿਹਾ।
ਕੀ ਕਾਰਨ ਹੈ ਜੀ?
ਕਾਰਨ ਇਹ ਹੈ ਵੀ ਦੇਖੋ, ਕਿਸਾਨ ਦੀਆਂ ਜਿਹੜੀਆਂ ਮੰਗਾਂ ਗੀਆਂ, ਉਹ ਪਹਿਲਾਂ ਜਿਹੜਾ ਅੰਦੋਲਨ ਚੱਲਿਆ ਸੀ ਦਿੱਲੀ ਦੇ ਵਿੱਚ ਜੋ ਆਪਾਂ ਜਿੱਤ ਕੇ ਆਏ ਸੀ, ਉਸ ਦੇ ਵਿੱਚ ਕੁਝ ਜਿਹੜੀਆਂ ਆਪਣੀਆਂ ਮੰਗਾਂ ਬਾਕੀ ਰਹਿ ਗਈਆਂ ਸੀਗੀਆਂ, ਉਸ ਦੇ ਸੰਬੰਧ ਦੇ ਵਿੱਚ ਆਪਾਂ ਜਿਹੜਾ ਹੈਗਾ ਵੀ ਫੇਰ ਇੱਕ ਵਾਰੀ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਆ। ਤੇ ਦੇਖੋ ਤੁਸੀਂ, ਸਰਕਾਰ ਦਾ ਤਸ਼ੱਦਦ ਲਗਾਤਾਰ ਵੱਧ ਰਿਹਾ, ਕਿੰਨਾ ਤਸ਼ੱਦਦ ਕਿਸਾਨਾਂ ਤੇ ਕੀਤਾ ਹੈ। ਕਿ ਗੱਲ ਹੋਈ ਸੀ ਵੀ ਐਮਐਸਪੀ ਦੇਵਾਂਗੇ, ਪਰ ਐਮਐਸਪੀ ਦੀ ਕੋਈ ਗਾਰੰਟੀ ਨਾ ਉਹਦੇ ਤੇ ਕੋਈ ਕਾਨੂੰਨ ਬਣਿਆ, ਨਾ ਕੋਈ ਉਹਦੀ ਗਾਰੰਟੀ ਸ਼ੋਰ ਕਰ ਦਿੱਤੀ ਆ। ਇਸ ਦੇ ਸੰਬੰਧ ਦੇ ਵਿੱਚ ਅਸੀਂ ਅੱਜ ਜਿਹੜਾ ਹੈਗਾ ਇਹ ਟਰੈਕਟਰ ਰੋਸ ਮਾਰਚ ਆ ਜਿਹੜਾ ਉਹ ਕੱਢ ਰਹੇ ਹਾਂ।